ਜਿਵੇਂ ਜਿਵੇਂ ਹੋਲਾ ਮਹੱਲਾ ਨਜ਼ਦੀਕ ਆ ਰਿਹਾ, ਸ਼੍ਰੀ Anandpur Sahib 'ਚ ਸੰਗਤਾਂ ਦੇਸ਼ ਭਰ 'ਚੋਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਲਈ ਹੁੰਮਹੁਮਾ ਕੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ, ਜਿਸ ਦੇ ਚੱਲਦਿਆਂ ਹਲਕਾ ਜੰਡਿਆਲਾ ਗੁਰੂ ਵਿੱਚੋਂ ਵੀ ਸੰਗਤਾਂ ਸ਼੍ਰੀ Anandpur Sahib ਨੂੰ ਟਰੈਕਟਰ ਟਰਾਲੀਆਂ ਤੇ ਹੋਰ ਗੱਡੀਆਂ ਤੇ ਜੈਕਾਰੇ ਬੋਲਦੇ ਹੋਏ ਰਵਾਨਾ ਹੋਈਆਂ ਨੇ, ਜਿਸ 'ਚ ਇੱਕ ਆਧੁਨਿਕ ਸੁਵਿਧਾਵਾਂ ਨਾਲ ਲੈਸ ਟਰੈਕਟਰ ਟਰਾਲੀ ਲੋਕਾਂ ਦੀ ਖਿੱਚ ਦਾ ਕੇਂਦਰ ਬਣੀ ਹੋਈ ਸੀ। ਇਹ ਯਾਤਰਾ ਹਰ ਸਾਲ ਇਸੇ ਤਰ੍ਹਾਂ ਹੀ ਹੁੰਮਹੁਮਾ ਕੇ ਹਲਕਾ ਜੰਡਿਆਲਾ ਗੁਰੂ ਤੋਂ ਰਵਾਨਾ ਹੁੰਦੀ ਹੈ। ਹਰ ਸਾਲ ਇਸ ਯਾਤਰਾ 'ਚ ਆਧੁਨਿਕ ਸੁਵਿਧਾਵਾਂ ਨਾਲ ਤਿਆਰ ਕੀਤੀ ਇਹ ਟਰਾਲੀ ਯਾਤਰਾ ਦਾ ਹਿੱਸਾ ਬਣਦੀ ਹੈ ਤੇ ਇਸ ਵਾਰ ਵੀ ਇਹ ਟਰਾਲੀ ਤਿਆਰ ਕੀਤੀ ਗਈ ਹੈ, ਜਿਸ ਵਿੱਚ ਜਿੱਥੇ ਐਲਈਡੀ ਲਾਈਟਾਂ ਲੱਗੀਆਂ ਹੋਈਆਂ, ਉੱਥੇ ਟਰਾਲੀ ਦੇ ਚਾਰੇ ਸਾਈਡਾਂ ਤੇ ਤੇ ਇਸ ਦੇ ਅੰਦਰ ਵੀ ਸੀਸੀਟੀਵੀ ਕੈਮਰੇ ਲਗਾਏ ਗਏ ਨੇ।
ਸਾਡਾ ਪਿੰਡ ਤਰਸਿੱਕਾ ਜੀ, ਡਿਸਟ੍ਰਿਕਟ ਅੰਮ੍ਰਿਤਸਰ। ਹਰ ਵਾਰ ਛੇਵੀਂ ਹਰ ਵਾਰ ਦੀ ਤਰ੍ਹਾਂ ਛੇਵੀਂ ਯਾਤਰਾ ਅਸੀਂ ਸ਼ੁਰੂ ਕੀਤੀ ਇਸ ਵਾਰ ਵੀ, ਤੇ ਤਰਸਿੱਕੇ ਤੋਂ ਚਾਲੂ ਹੋ ਕੇ ਸ੍ਰੀ ਅੰਮ੍ਰਿਤਸਰ ਇਹ ਵਾਇਆ ਹੁੰਦੇ ਹੋਏ ਆਪਾਂ ਸਾਰਾ Punjab ਦੇ ਵਿੱਚ ਦਰਸ਼ਨ ਕਰਦੇ ਹੋਏ ਇਤਿਹਾਸਿਕ ਗੁਰਦੁਆਰਿਆਂ ਦੇ ਛੇਵੇਂ ਦਿਨ ਤੋਂ ਬਾ- ਅੱਜ ਤੋਂ ਛੇਵੇਂ ਦਿਨ ਤੱਕ Anandpur Sahib ਪਹੁੰਚਾਂਗੇ। ਤੇ
ਕਿ- ਅਹ ਕਿਹੜੀ ਯਾਤਰਾ ਜੀ ਇਹ?
ਸ੍ਰੀ Anandpur Sahib ਹੋਲਾ ਮਹੱਲਾ ਦੀ ਯਾਤਰਾ ਜੀ। ਸੰਗਤ ਨੂੰ ਜੀ ਵੇਖੋ ਤੁਸੀਂ, ਟਰਾਲੀ ਵਿੱਚ ਆਪਾਂ ਸਾਰੀਆਂ ਜਿਹੜੀਆਂ ਸਹੂਲਤਾਂ ਨੇ ਦਿੱਤੀਆਂ ਹੋਈਆਂ ਨੇ ਵਧੀਆ ਤਰੀਕੇ ਦੇ ਨਾਲ, ਬੜੇ ਆਰਾਮ ਦੇ ਨਾਲ ਤੇ ਉਤਸ਼ਾਹ ਦੇ ਨਾਲ ਜਾਈਦਾ। ਇਸ ਦਿਨ ਦਾ ਸਾਨੂੰ ਬਹੁਤ ਚਾਅ ਹੁੰਦਾ ਹੈ ਜੀ ਕਿ ਅੱਜ ਜੈਕਾਰੇ ਛੱਡਦੇ ਗੁਰੂ ਜੀ ਦੇ ਦਰਸ਼ਨ ਕਰਦੇ ਹੋਏ Anandpur Sahib ਪਹੁੰਚੀਦਾ ਜੀ।
ਫਿਰ ਸੰਗਤ ਚ ਕਿੰਨਾ ਕੁ ਉਤਸ਼ਾਹ ਵੇਖਦੇ ਤੁਸੀਂ?
ਸੰਗਤ ਵਿੱਚ ਵੀ ਤੁਸੀਂ ਆਪ ਵੇਖਿਆ ਸ- ਸਵੇਰ ਦਾ ਇੱਥੇ ਬਹੁਤ ਸੰਗਤ ਸਾਨੂੰ ਵੀ ਟਰਾਲੀ ਵੇਖਣ ਆਉਂਦੀ ਆ, ਅਸੀਂ ਵੀ ਬਹੁਤ ਸੰਗਤ ਦੇ ਕੋਲ ਖਲੋਂਦੇ ਆ ਜਾਂ ਮਿਲਦੇ ਆ ਤੇ ਬਹੁਤ ਪਿਆਰ ਮਿਲਦਾ ਜੀ।
ਟਰਾਲੀ ਕਿਉਂ ਵੇਖਣ ਆ ਰਹੀ ਜੀ?
ਟਰਾਲੀ ਵਿੱਚ ਦੂਜੀਆਂ ਆਮ ਟਰਾਲੀਆਂ ਨਾਲੋਂ ਅਲੱਗ ਹੈ, ਵਿੱਚ ਕੁਝ ਫੈਸਿਲਿਟੀਆਂ ਇਹੋ ਜਿਹੀਆਂ ਦਿੱਤੀਆਂ ਹੋਈਆਂ ਜਿਹੜੀਆਂ ਆਮ ਟਰਾਲੀਆਂ ਵਿੱਚ ਨਹੀਂ ਹੈਗੀਆਂ। ਆਰਾਮਦਾਇਕ ਗੱਦੇ ਲੱਗੇ ਹੋਏ ਆ, ਹੋਰ ਵੀ ਤੁਸੀਂ ਸਭ ਵੇਖਿਆ ਹੈ, ਕੈਮਰੇ ਲੱਗੇ ਹੋਏ ਆ, ਸੀਸੀਟੀਵੀ, ਐਲਈਡੀ ਲੱਗੀਆਂ ਹੋਈਆਂ ਨੇ, ਏਸੀ ਲੱਗਾ ਹੋਇਆ ਹੈ। ਇਸ ਨਾਲ ਇਹ ਟਰਾਲੀ ਦੂਜੀਆਂ ਟਰਾਲੀਆਂ ਨਾਲੋਂ ਅਲੱਗ ਹੈ।
ਪਿਛਲੀ ਵਾਰੀ ਵੀ ਤੁਸੀਂ ਲੈ ਕੇ ਗਏ ਸੀ, ਸੰਗਤ ਲੈ ਕੇ ਗਏ ਸੀ, ਕੀ ਖਾਸੀਅਤ ਹੈ ਇਸ ਵਾਰੀ?
ਇਸ ਵਾਰ ਇੱਕ ਏਸੀ ਐਡ ਕੀਤਾ ਹੋਇਆ। ਪਿਛਲੀ ਵਾਰ ਕੈਮਰੇ ਜਿਹੜੇ ਆ ਆਪਾਂ ਅ, ਘੱਟ ਲਾਏ ਸੀ, ਇਸ ਵਾਰ ਕੈਮਰੇ ਵੱਧ ਲਾਏ ਸਿਕਿਉਰਿਟੀ ਦਾ ਕਰਕੇ। ਹੋਰ ਵੀ ਆਪਾਂ ਇਸ ਵਾਰ ਅ, ਮੇਰਾ ਇੱਕ ਪ੍ਰਣ ਕੀਤਾ ਹੈ ਕਿ ਜੇ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਰਸਤੇ ਵਿੱਚ, ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ, ਉਸ ਦੀ ਅਸੀਂ ਰਸਤੇ ਵਿੱਚ ਖਲੋ ਕੇ ਵੀ ਹੈਲਪ ਕਰਦੇ ਜਾ ਰਹੇ ਹਾਂ। ਸੋ ਇਹ ਇਹ ਅਲੱਗ ਆ ਪਿਛਲੇ ਨਾਲੋਂ।
ਗਾਂਹ ਕੀ ਕਰੋਗੇ?
ਗਾਂਹ ਵੀ ਇਸੇ ਤਰ੍ਹਾਂ ਹੀ ਸੰਗਤਾਂ ਦੇ ਸਹਿਯੋਗ ਨਾਲ ਤੇ ਆਪਣੇ ਅ, ਵੀਰਾਂ ਭਰਾਵਾਂ ਦੇ ਸਹਿਯੋਗ ਨਾਲ ਇਸੇ ਤਰ੍ਹਾਂ ਪਰਮਾਤਮਾ ਅੱਗੇ ਅਰਦਾਸ ਕਰਕੇ ਗਾਂਹ ਵੀ ਜੋ ਗੁਰੂ ਮਹਾਰਾਜ ਨੂੰ ਮਨਜ਼ੂਰ ਹੋਏਗਾ ਉਹਨਾਂ ਦੇ ਆਸਰੇ ਦੇ ਨਾਲ ਜਾਵਾਂਗੇ।
ਇੱਕ ਮਿੰਟ।
ਇੱਥੇ ਹੀ ਬਸ ਨਹੀਂ, ਸਗੋਂ ਇਸ ਦੇ ਅੰਦਰ ਪੱਖਿਆਂ ਤੋਂ ਇਲਾਵਾ ਏਸੀ ਤੱਕ ਫਿੱਟ ਕੀਤਾ ਹੋਇਆ ਹੈ। ਇਸ ਦੇ ਨਾਲ ਹੀ ਮੋਬਾਈਲ ਚਾਰਜਰ ਵਾਸਤੇ ਪਲੱਗ ਦੇ ਨਾਲ ਨਾਲ ਵਾਈਫਾਈ ਵੀ ਲਗਾਇਆ ਗਿਆ ਹੈ। ਇਸ ਟਰਾਲੀ ਨੂੰ ਤਿਆਰ ਕਰਨ ਵਾਲੇ ਨੌਜਵਾਨ ਦਾ ਕਹਿਣਾ ਹੈ ਕਿ ਅਗਲੀ ਵਾਰੀ ਗੁਰੂ ਸਾਹਿਬ ਜੀ ਦੇ ਆਸ਼ੀਰਵਾਦ ਨਾਲ ਇਸ ਤੋਂ ਹੋਰ ਵਧੀਆ ਸਹੂਲਤਾਂ ਨਾਲ ਲੈਸ ਕਰ ਸੰਗਤਾਂ ਲਈ ਟਰਾਲੀ ਤਿਆਰ ਕਰ ਯਾਤਰਾ 'ਚ ਲੈ ਕੇ ਜਾਣਗੇ। ਬਿਆਸ ਤੋਂ ਗੁਰਦਰਸ਼ਨ ਸਿੰਘ ਪ੍ਰਿੰਸ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।